ਇਹ ਹੈਗਾ ਜੀ ਕਾਰਪਟ ਘਾਹ, ਨੀਲਗਿਰੀ ਵੈਰਾਈਟੀ ਆ, ਪੂਰਾ ਭਰਿਆ ਹੋਇਆ ਘਾਹ। ਇਹ ਵਿਛਾ ਕੇ ਅੱਧੇ ਘੰਟੇ ਦੇ ਵਿੱਚ ਨਾਲ ਦੀ ਨਾਲ ਪਾਰਕ ਆਪਾਂ ਤਿਆਰ ਕਰ ਸਕਦੇ ਹਾਂ। ਇਸ ਤਰ੍ਹਾਂ ਇਹਦੇ ਟਾਟ ਕੱਟੇ ਹੁੰਦੇ ਆ 3 3 4 4 5 5 ਫੁੱਟ ਦੇ। ਨਾਲ ਦੀ ਨਾਲ ਵਿਛਾ ਕੇ ਬਸ ਪਾਣੀ ਲਾਉਣਾ ਤੇ ਉੱਪਰ ਜਿਹੜੀ ਮਿੱਟੀ ਮੁੱਟੀ ਆ ਉਹ ਧੋਤੀ ਜਾਂਦੀ ਆ, ਪਾਣੀ ਲੱਗ ਗਿਆ, ਜੜ ਪੂਰੀ ਬਣੀ ਹੁੰਦੀ ਆ। ਅੱਧੇ ਘੰਟੇ ਦੇ ਵਿੱਚ ਵਿੱਚ ਪਾਰਕ ਤਿਆਰ ਹੈ। ਬਹੁਤ ਵਧੀਆ ਵੈਰਾਈਟੀ ਹੈ ਨੀਲਗਿਰੀ। ਕਟਿੰਗ ਬਹੁਤ ਘੱਟ ਕਰਨੀ ਪੈਂਦੀ ਇਹਦੀ। ਬੜਾ ਸੌਫਟ ਤੇ ਸੰਘਣਾ ਘਾਹ ਹੁੰਦਾ। ਦੇਖੋ, ਅਜੇ ਪਾਣੀ ਨਹੀਂ ਲਾਇਆ ਇਹਨੂੰ, ਪੂਰਾ ਹਰਾ ਭਰਾ ਹੋ ਜਾਊਗਾ, ਪਾਣੀ ਲਾ ਕੇ ਵੀ ਦਿਖਾਵਾਂਗੇ ਤੁਹਾਨੂੰ। ਇਸ ਦੇ ਨਾਲ ਦੂਸਰੀ ਸਾਈਡ ਬਰਮੂਡਾ ਵੀ ਵਿਛਿਆ ਹੋਇਆ ਘਾਹ ਕਾਰਪੈਟ, ਉਹ ਵੀ ਦਿਖਾਉਣੇ ਤੁਹਾਨੂੰ। ਇਹ ਵੇਚਣ ਲਈ ਰੱਖਿਆ ਹੋਇਆ ਇੱਥੇ ਘਾਹ। ਇਸ ਤਰ੍ਹਾਂ ਹੀ ਟਾਟ ਚੁੱਕ ਕੇ ਇਹਦੇ ਜਿੱਥੇ ਮਰਜ਼ੀ ਪਾਰਕ ਦੇ ਵਿੱਚ ਆਪਾਂ ਵਿਛਾ ਸਕਦੇ ਹਾਂ। ਇਹ ਇੱਧਰ ਬਰਮੂਡਾ ਘਾਹ ਵਿਛਾਇਆ ਹੋਇਆ। ਦੇਖੋ, ਚਮਕ ਦੇਖੋ ਇਸ ਦੀ, ਕਿੰਨਾ ਸੋਹਣਾ ਕਲਰ। ਹਲੇ ਅੱਧਾ ਘੰਟਾ ਪਹਿਲਾਂ ਹੀ ਵਿਛਾਇਆ, ਇਹਨੂੰ ਪਾਣੀ ਲੱਗ ਗਿਆ ਤੇ ਕਿੰਨਾ ਸੋਹਣਾ ਇਹਦਾ ਰੰਗ ਆ ਗਿਆ ਜੀ। ਇਹ ਗੱਡੀ ਉਤਾਰ ਰਹੇ ਮੁੰਡੇ।